ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਵਧੀਆ ਕੁਲਚਾ ਪਰਾਂਠਾ ਰੈਸਿਪੀ, ਜਿਸ ਪਰਾਂਠੇ ਨੂੰ ਖਾ ਕੇ ਤੁਸੀਂ ਆਲੂ ਵਾਲੇ ਪਰਾਂਠੇ ਤੇ ਬਾਹਰ ਦੇ ਕੁਲਚੇ ਜਿਹੜੇ ਆ ਉਹ ਭੁੱਲ ਜਾਓਗੇ। ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਛਿੱਲ ਕੇ, ਧੋ ਕੇ ਤੇ ਇਹਨੂੰ ਆਪਾਂ ਪੈਨ 'ਚ ਐਡ ਕਰ ਦਾਂਗੇ, ਜਾਂ ਤੁਸੀਂ ਕੁੱਕਰ ਦੇ ਵਿੱਚ ਇਸ ਨੂੰ ਉਬਾਲ ਸਕਦੇ ਹੋ। ਤੇ ਪਾਣੀ ਅਸੀਂ ਓਨਾ ਕੁ ਐਡ ਕਰਨਾ ਹੈ ਜਿੰਨਾ ਕਿ ਇਹ ਆਲੂ ਜਿਹੜੇ ਆ ਡਿਪ ਹੋ ਜਾਣ, ਤੇ ਇਹਦੇ ਨਾਲ ਉਬਲਣਗੇ ਬਹੁਤ ਵਧੀਆ। ਤੇ ਇੱਕ ਸਾਈਡ ਤੇ ਅਸੀਂ ਉਬਾਲਣ ਲਈ ਰੱਖ ਦਿੱਤੇ ਆਲੂ। ਤੇ ਹੁਣ ਮੈਂ ਮੰਮੀ ਘਰੋਂ ਲੈ ਕੇ ਆਈ ਸੀ ਹਰੀਆਂ ਹਰੀਆਂ ਭੂਕਾਂ, ਤੇ ਮੈਂ ਕਿਹਾ ਕਿਉਂ ਨਾ ਇਹ ਵੀ ਐਡ ਕੀਤੀਆਂ ਜਾਣ, ਬਰੀਕ ਬਰੀਕ ਕੱਟ ਕਰਕੇ, ਤੇ 6 ਤੋਂ 7 ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਕਰਕੇ। ਤੇ ਦੂਸਰੀ ਸਾਈਡ ਸਾਡੇ ਆਲੂ ਜਿਹੜੇ ਨਾ ਬਹੁਤ ਵਧੀਆ ਬੋਇਲ ਹੋ ਗਿਆ ਹੈ ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ। ਆਟਾ ਮੈਂ ਗੁੰਨ ਕੇ ਪਹਿਲਾਂ ਹੀ ਰੱਖ ਲਿਆ ਹੋਇਆ ਸੀ। ਤੇ ਆਲੂਆਂ ਨੂੰ ਮੈਸ਼ ਕਰਨ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਕੜਾਹੀ ਦੇ ਵਿੱਚ ਐਡ ਕਰਾਂਗੇ 2 ਚਮਚ ਆਇਲ। ਆਇਲ ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਸਰੋਂ ਦਾ ਪਾ ਸਕਦੇ ਹੋ, ਬਟ ਮੈਂ ਇੱਥੇ ਰਿਫਾਈਨਡ ਯੂਜ਼ ਕੀਤਾ ਹੈ। ਜੇ ਤੁਸੀਂ ਦੇਸੀ ਘਿਓ ਪਾਣਾ ਚਾਹੁੰਦੇ, ਉਹਦੇ ਨਾਲ ਤਾਂ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੀਆ ਆਏਗਾ। ਹੁਣ ਅਸੀਂ ਕੁਲਚਾ ਪਰਾਂਠਾ ਬਣਾ ਰਹੇ ਹਾਂ ਤੇ ਇਹਦੇ ਵਿੱਚ ਤਾਂ ਜੀਰਾ ਤੇ ਆਬਵੀਅਸਲੀ ਜਾਏਗਾ ਜਾਏਗਾ, ਹੈ ਨਾ। 1 ਚਮਚਾ ਮੈਂ ਪਾਇਆ ਸਾਬੁਤ ਜੀਰਾ, ਅੱਛੇ ਤਰੀਕੇ ਨਾਲ ਭੁੰਨ ਲੈਣਾ ਹੈ। 1 ਚਮਚਾ ਸਾਬੁਤ ਧਨੀਆ, ਜਿਹਨੂੰ ਮੈਂ ਕੁੱਟ ਕੇ ਦਰਦਰਾ ਜਿਹਾ ਐਡ ਕਰ ਦਿੱਤਾ, ਉਹਨੂੰ ਵੀ ਅਸੀਂ ਭੁੰਨ ਲੈਣਾ। ਉਸ ਤੋਂ ਬਾਅਦ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਨੂੰ ਐਡ ਕਰਕੇ ਇਹਨੂੰ ਵੀ ਆਪਾਂ ਬਹੁਤ ਵਧੀਆ ਭੁੰਨ ਲੈਣਾ ਹੈ। ਉਸ ਤੋਂ ਬਾਅਦ ਜੋ ਅਸੀਂ ਹਰੇ ਭਰੇ ਜਿਹੜੇ ਆ ਨਾ, ਅਸੀਂ ਭੂਕਾਂ ਜਿਹੜੀਆਂ, ਜਿਹਨੂੰ ਅਸੀਂ ਗ੍ਰੀਨ ਅਨੀਅਨ ਵੀ ਕਹਿੰਦੇ ਆ, ਐਡ ਕਰ ਦੇਵਾਂਗੇ। ਜੇ ਤੁਹਾਡੇ ਕੋਲ ਨਹੀਂ ਹੈ ਤਾਂ ਸਕਿਪ ਕਰ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਹੁਤ ਵਧੀਆ ਭੁੰਨ ਲੈਣਾ ਹੈ ਇਹਦੇ ਵਿੱਚ। ਤੇ ਹੁਣ ਬਹੁਤ ਹੀ ਵਧੀਆ ਸੌਫਟ ਹੋ ਚੁੱਕਾ। ਹੁਣ ਅਸੀਂ ਐਡ ਕਰਾਂਗੇ ਕੁਝ ਮਸਾਲੇ, ਜਿਹਦੇ ਵਿੱਚ ਮੈਂ ਲਿਆ ਹੈ ਅੱਧਾ ਚਮਚ ਕਲੌਂਜੀ, 1 ਚਮਚ ਅਜਵਾਇਣ ਦਾ ਤੇ ਅੱਧਾ ਚਮਚ ਨਮਕ, ਕਾਲਾ ਨਮਕ ਲਿਆ ਇੱਥੇ ਮੈਂ। ਇਹ ਤਿੰਨੇ ਚੀਜ਼ਾਂ ਹਾਜ਼ਮੇ ਲਈ ਬਹੁਤ ਵਧੀਆ ਨੇ। ਤੇ 1 ਚਮਚ ਨਮਕ ਤੇ ਇਹਦੇ ਨਾਲ ਚਿਲੀ ਫਲੇਕਸ ਲਏ ਨੇ। ਚਿਲੀ ਫਲੇਕਸ ਤੁਸੀਂ ਰੈੱਡ ਮਿਰਚ ਵੀ ਐਡ ਕਰ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਐਡ ਕਰਨ ਤੋਂ ਬਾਅਦ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇੱਦਾਂ ਦੀਆਂ ਹੋਰ ਨਿਊ ਵੀਡੀਓ ਦੇਖਣ ਲਈ। ਮਸਾਲੇ ਜਿਹੜੇ ਬਹੁਤ ਵਧੀਆ ਭੁੱਜ ਕੇ ਰੈਡੀ ਹੋ ਚੁੱਕੇ ਆ ਤੇ ਹੁਣ ਅਸੀਂ ਐਡ ਕਰ ਦਾਂਗੇ ਮੈਸ਼ ਕੀਤੇ ਹੋਏ ਆਲੂ। ਤੇ ਆਲੂਆਂ ਨੂੰ ਆਪਾਂ ਬਿਲਕੁਲ ਹਲਕੀ ਜਿਹੇ ਗੈਸ ਦੀ ਫਲੇਮ ਦੇ ਉੱਤੇ ਭੁੰਨਣਾ ਹੈ, ਤਾਂ ਜੋ ਇਹ ਨੀਚੇ ਜਿਹੜੇ ਬਿਲਕੁਲ ਵੀ ਨਾ ਲੱਗਣ। ਆਲੂਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕੀਤਾ ਹੈ। ਇਹਦੇ ਨਾਲ ਫਿਲਿੰਗਸ ਜਿਹੜੀ ਹੈ ਨਾ ਬਹੁਤ ਵਧੀਆ ਆਉਂਦੀ ਹੈ। ਇਹਦੇ ਨਾਲ ਹੀ ਅਸੀਂ ਐਡ ਕਰ ਦਾਂਗੇ ਹਰਾ ਧਨੀਆ ਤੇ ਥੋੜ੍ਹਾ ਜਿਹਾ ਪੁਦੀਨਾ। ਪੁਦੀਨੇ ਦੇ ਨਾਲ ਨਾ ਫਲੇਵਰ ਜਿਹੜਾ ਹੈ ਪਰਾਂਠਿਆਂ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਚਾਹੋ ਤੇ ਐਡ ਕਰ ਸਕਦੇ ਹੋ, ਬਟ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ।
ਹੁਣ ਇੱਕ ਲੋਈ ਜਾਂ ਪੇੜਾ ਲੈ ਲਓ ਤੇ ਉਸ ਨੂੰ ਗੋਲ ਰਾਊਂਡ 'ਚ ਵੇਲ ਕੇ ਤੇ ਉਹਦੇ ਉੱਪਰ ਹਲਕਾ ਜਿਹਾ ਘਿਓ ਲਗਾ ਕੇ ਤੇ ਇਸ ਤਰ੍ਹਾਂ ਆਪਾਂ ਫਿਲਿੰਗ ਐਡ ਕਰਨ ਤੋਂ ਬਾਅਦ ਇੱਦਾਂ ਘੁਮਾ ਦੇਣਾ। ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ। ਕਈ ਲੋਕ ਬਣਾਉਂਦੇ ਨਾ ਦੋ ਰੋਟੀਆਂ ਦੇ ਵਿੱਚ ਫਿਲਿੰਗ ਬਣਾ ਕੇ, ਉਹ ਇਸ ਤਰ੍ਹਾਂ ਬਣਾਉਣਾ ਚਾਹੁੰਦੇ ਆ ਤੇ ਬਣਾ ਸਕਦੇ ਹੋ। ਇਹ ਹੁਣ ਪਰਾਂਠਾ ਨਾ ਮੇਰੀ ਮੰਮੀ ਨੇ ਬਣਾਇਆ ਤੇ ਉਹਨਾਂ ਨੂੰ ਇੱਦਾਂ ਹੀ ਜਾਚ ਹੈਗੀ ਹੈ। ਤੇ ਜਦੋਂ ਮੈਂ ਪਰਾਂਠਾ ਬਣਾਉਂਦੀ ਹਾਂ ਨਾ, ਤੇ ਇੱਕ ਪੇੜਾ ਲੈ ਕੇ ਉਹਦੇ ਵਿੱਚ ਫਿਲਿੰਗ ਕਰਕੇ ਤੇ ਫਿਰ ਦੂਸਰਾ ਉੱਪਰ ਲਗਾ ਦਿੰਦੀ ਹਾਂ। ਦੋ ਮਤਲਬ ਲੋਈਆਂ ਲੈ ਕੇ ਤੇ ਉਹਦੇ ਵਿੱਚ ਸਟਫਿੰਗ ਐਡ ਕਰਦੀ ਹਾਂ। ਤੇ ਮੰਮੀ ਮੇਰੇ ਇੱਦਾਂ ਹੀ ਬਣਾ ਦਿੰਦੇ। ਹੁਣ ਦੋਨਾਂ ਸਾਈਡ ਤੋਂ ਆਪਾਂ ਕ੍ਰਿਸਪੀ ਹੋਣ ਤੱਕ ਪਰਾਂਠੇ ਨੂੰ ਜਿਹੜਾ ਸੇਕ ਲੈਣਾ ਹੈ। ਤੇ ਪਰਾਂਠਾ ਤੁਸੀਂ ਦੇਖੋ, ਓਏ ਹੋਏ, ਕੁਲਚਾ ਲੱਗ ਰਿਹਾ ਨਾ, ਬਿਲਕੁਲ ਇੱਕਦਮ ਕ੍ਰਿਸਪੀ ਬਾਹਰੋਂ ਤੇ ਅੰਦਰੋਂ ਬਿਲਕੁਲ ਫਿਲਿੰਗ ਤੇ ਐਂਡ ਸੌਫਟ। ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹੋ ਜਿਹਾ ਕੁਲਚਾ ਬਾਜ਼ਾਰੋਂ ਮਿਲ ਸਕਦਾ ਹੈ? ਨਹੀਂ ਨਾ। ਕੁਲਚਾ ਕੀ, ਪਰਾਂਠਾ ਵੀ ਨਹੀਂ ਮਿਲਦਾ ਹੋਣਾ ਇਹੋ ਜਿਹਾ। ਤੇ ਅੰਦਰ ਦੀ ਫਿਲਿੰਗ ਤੁਸੀਂ ਚੈੱਕ ਕਰੋ, ਓਏ ਹੋਏ, ਕਿਆ ਲਾਜਵਾਬ ਪਰਾਂਠਾ ਬਣ ਕੇ ਰੈਡੀ ਹੋਇਆ ਹੈ। ਇਹ ਮੈਂ ਮਿੰਟ ਵਾਲਾ ਦਹੀਂ ਬਣਾ ਕੇ ਰੈਡੀ ਕੀਤਾ ਹੋਇਆ ਹੈ। ਜੇ ਰੈਸਿਪੀ ਚਾਹੀਦੀ ਹੈ ਤੇ ਕਮੈਂਟ ਬਾਕਸ 'ਚ ਜ਼ਰੂਰ ਲਿਖੋ।